NEWS 28 TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਨਗਰ ਪੰਚਾਇਤ ਪਿੰਡ ਰਟੋਲਾਂ ਵੱਲੋਂ ਨਗਰ ਦੇ ਦਰਵਾਜ਼ੇ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਕਿ ਪੂਰੇ ਨਗਰ ਦੀਆਂ ਸੋਹਣੀਆਂ ਵੱਲੋਂ ਗਿੱਧਾ ਪਾ ਪਾ ਕੇ ਇਸ ਤੀਆਂ ਦੇ ਤਿਉਹਾਰ ਨੂੰ ਚਾਰ ਚੰਨ ਲਗਾਏ। ਇਸ ਮੌਕੇ ਮੈਡਮ ਗੱਜਣ ਮਾਜਰਾ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਆਪਣੇ ਫਨ ਦਾ ਮੁਜ਼ਾਹਰਾ ਕਰਦੇ ਹੋਏ ਬੋਲੀਆਂ ਪਾ ਕੇ ਤੀਆਂ ਦੇ ਤਿਉਹਾਰ ਦੀ ਰੌਣਕ ਵਿੱਚ ਵਾਧਾ ਕੀਤਾ ਔਰ ਨਗਰ ਨਿਵਾਸੀ ਸੰਗਤਾਂ ਵੱਲੋਂ, ਪੰਚਾਇਤ ਵੱਲੋਂ ਮੈਡਮ ਗੱਜਣ ਮਾਜਰਾ ਨੂੰ ਫੁਲਕਾਰੀ ਦੇ ਕੇ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦਿਖਾਉਣ ਲੈ ਤਸਵੀਰਾਂ, ਜਿੱਥੇ ਇਹ ਤੀਆਂ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ।
ਕੇ ਇੱਕ ਵੀਰ ਦਈਂ ਮੇਰੀ ਸਾਰੀ ਵੇ ਉਮਰ ਦੇ ਪੇਕੇ। ਭੈਣਾਂ ਰੋਂਦੀਆਂ ਨੂੰ ਚੁੱਪ ਨੇ ਕਰਾਉਂਦੇ, ਸਿਰ ਉੱਤੇ ਹੱਥ ਰੱਖ ਕੇ ਭੈਣਾਂ ਰੋਂਦੀ ਚੁੱਪ ਨੇ ਕਰਾਉਂਦੇ। ਮੈਨੂੰ ਧੀ ਨੀ ਕਿਸੇ ਨੇ ਕਹਿਣਾ, ਬਾਬਲ ਤੇਰੀ ਜੂਹ ਟੱਪ ਕੇ।
ਭੈਣ ਜੀ, ਬੇਨਤੀ ਹੈ ਕਿ ਮੇਰੀਆਂ ਭੈਣਾਂ ਨੂੰ ਥੋੜ੍ਹਾ ਥੋੜ੍ਹਾ ਨਾ ਪਿੱਛੇ ਪਿੱਛੇ ਹੋ ਜਾਓ, ਠੀਕ ਹੈ? ਨਾਲੇ ਆਪਾਂ ਨੂੰ ਸਾਰਿਆਂ ਨੂੰ ਗਰਮੀ ਲੱਗ
ਨੂੰ ਆਏ। ਸੱਸੀਏ ਬੁੜੇ ਵੇ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਸੱਸੀਏ ਬੁੜੇ ਵੇ ਅੱਖੀਏ, ਤੈਥੋਂ ਡਰਦੇ ਲੈਣ ਨਾ ਏ, ਸੱਸੀਏ ਬੁੜੇ ਵੇ।
ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ।
ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ
ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਗਿਟਾਰ ਵਾਂਗੂ ਝਾਕਦਾ ਨੀ ਜਦੋਂ ਲੜਦਾ, ਗਿਟਾਰ ਵਾਂਗੂ ਝਾਕਦਾ ਨੀ। ਇੱਕ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਅੱਜ ਆਪਾਂ ਦੋਨੇ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਉਹਦੀ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ।
ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦੀ ਹਾਂ ਨਗਰ ਰਟੋਲਾਂ ਦੀ ਸਾਰੀ ਸਮੂਹ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਮੈਨੂੰ ਦੁਬਾਰਾ ਫਿਰ ਇਸ ਪਿੰਡ ਦੇ ਵਿੱਚ ਆਉਣ ਦਾ ਮੌਕਾ ਦਿੱਤਾ, ਕਿਉਂਕਿ ਬਹੁਤ ਖੁਸ਼ੀ ਹੁੰਦੀ ਆ ਜਦੋਂ ਪਿੰਡਾਂ ਦੇ ਵਿੱਚ ਇੱਦਾਂ ਦੇ ਮੇਲੇ ਲੱਗਦੇ ਨੇ, ਕਿਉਂਕਿ ਇਸ ਪਿੰਡ ਨੇ ਵੀ ਮੈਨੂੰ ਲੱਗਦਾ ਵੱਧ ਚੜ੍ਹ ਕੇ ਆਪਣੇ ਭੁੱਲ ਚੁੱਕਿਆ ਜਿਹੜਾ ਵਿਸਰ ਚੁੱਕਿਆ ਵਿਰਸਾ ਸੀ, ਉਹਨੂੰ ਯਾਦ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਦਿਲ ਜਾਨ ਦੇ ਨਾਲ ਮਤਲਬ ਇਹਨਾਂ ਨੇ ਮਿਹਨਤ ਕੀਤੀ ਆ ਤਾਂ ਕਿ ਜਿਹੜੇ ਆਪਣੇ ਬੱਚੇ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਪੁਰਾਣੇ ਵਿਰਸੇ ਨੂੰ ਜਾਣ ਸਕਣ।
ਕੋਈ ਨਹੀਂ, ਕੋਈ।
ਮੈਡਮ, ਕਾਫੀ ਟਾਈਮ ਤੋਂ ਲੋਕਾਂ ਦੇ ਵਿੱਚ ਉਤਸ਼ਾਹ ਦੇ
ਦੇਖੋ, ਪਹਿਲਾਂ ਤਾਂ ਮੈਂ ਮਾਫੀ ਮੰਗਦੀ ਹਾਂ ਲੇਟ ਹੋਣ ਦੀ, ਕਿਉਂਕਿ ਅੱਜ ਐਤਵਾਰ ਕਰਕੇ ਨਾ ਮੇਰੇ ਕੋਲ 11 ਪਿੰਡ ਸੀਗੇ ਅਹਿਮਦਗੜ੍ਹ ਤੋਂ ਲੈ ਕੇ ਇੱਥੇ ਤੱਕ, ਤੇ ਮੈਂ ਇਹ ਸੁਖਜੀਤ ਨੂੰ ਕਿਹਾ ਸੀ, ਸੌਰੀ, ਮੈਂ ਲਾਸਟ ਤੇ ਆਉਂਗੀ ਵੀ ਖੁੱਲ੍ਹਾ ਟਾਈਮ ਹੋਊਗਾ, ਜਿੰਨਾ ਟਾਈਮ ਬਚ ਗਿਆ ਚਾਹੇ 7 ਵਜੇ ਤੱਕ ਰੱਖ ਲਿਓ, ਕਿਉਂਕਿ ਹਰ ਇੱਕ ਪਿੰਡ ਨੂੰ ਥੋੜ੍ਹਾ ਥੋੜ੍ਹਾ ਟਾਈਮ ਦੇਣਾ ਪੈਂਦਾ। ਘਰ ਤੋਂ ਮੈਂ 9:30 ਦੀ ਚੱਲੀ ਹੋਈ ਹਾਂ, ਕਿਉਂਕਿ ਵਿੱਚ ਕਾਲ ਆ ਜਾਂਦੀ ਹੈ ਜੀ ਅੱਜ ਸਾਡੇ ਪਿੰਡ ਤੁਸੀਂ ਲੰਘੇ ਹੋ, ਇੱਥੇ ਵੀ ਰੁਕ ਜਾਓ, ਕਿਉਂਕਿ ਇਹ ਪਿਆਰ ਮੁਹੱਬਤ ਹੈ, ਜਿਹੜਾ ਕੋਈ ਪਿਆਰ ਮੁਹੱਬਤ ਨਾਲ ਬੁਲਾਉਂਦਾ ਤਾਂ ਆਪਾਂ ਨੂੰ ਰੁਕਣਾ ਪੈਂਦਾ। ਉਹਦੇ ਲਈ ਮੈਂ ਜ਼ਰੂਰ ਅੱਧਾ ਕੁ ਘੰਟਾ ਲੇਟ ਹਾਂ। ਖੈਰ,
ਅੱਜ ਦਾ ਮੈਡਮ ਇਹ ਜਿਹੜਾ ਹੈਗਾ ਕਿੰਨਵਾਂ ਪ੍ਰੋਗਰਾਮ ਆ ਜਿਹੜਾ ਅੱਜ ਦੇ ਦਿਨ ਦਾ?
ਤੇ ਹੁਣ ਇਹ ਅਨਕਾਊਂਟੇਬਲ ਹੀ ਆ, ਗਿਣਤੀ ਹੈ ਨਹੀਂ, ਕਿਉਂਕਿ ਮੈਨੂੰ ਲੱਗਦਾ ਮਹੀਨੇ ਦੇ ਵਿੱਚ ਮੈਂ ਘੱਟੋ ਘੱਟ 45 46 ਪ੍ਰੋਗਰਾਮ ਕਰ ਦਿੱਤੇ ਨੇ।
ਮਹੀਨੇ 'ਚ ਕਿੰਨੇ ਪ੍ਰੋਗਰਾਮ ਅਟੈਂਡ ਕੀਤੇ ਨੇ? ਕਿਵੇਂ ਦਾ ਮਹਿਸੂਸ ਹੋਇਆ ਪਿਛਲੇ ਇਤਿਹਾਸ ਨੂੰ ਦੇਖ ਕੇ, ਪਿਛਲੇ ਸਰਕਾਰਾਂ ਦੇ ਇਤਿਹਾਸ ਨੂੰ ਦੇਖ ਕੇ?
ਬਹੁਤ ਵਧੀਆ, ਬਹੁਤ ਵਧੀਆ ਮਹਿਸੂਸ ਹੋਇਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ, ਆਪਾਂ ਮੇਲਿਆਂ ਤੋਂ ਬੱਚੇ ਆਪਣੇ ਸਿੱਖ ਸਕਦੇ ਨੇ, ਜਿਹੜੇ ਆਪਣਾ ਬਿਲਕੁਲ ਹੀ ਸੱਭਿਆਚਾਰ ਵਿਰਸਾ ਭੁੱਲ ਚੁੱਕੇ ਸੀ, ਬੱਚਿਆਂ 'ਚ ਨਿਮਰਤਾ ਘੱਟ ਗਈ ਸੀ, ਸਹਿਣਸ਼ੀਲਤਾ ਘੱਟ ਗਈ ਸੀ, ਕਿਉਂਕਿ ਬੱਚੇ ਇੱਥੇ ਜਦੋਂ ਇਕੱਠੇ ਹੁੰਦੇ ਨੇ, ਮੈਂ ਤਾਂ ਹਰ ਜਗ੍ਹਾ ਇੱਕੋ ਗੱਲ ਕਹਿਣੀ ਆ, ਕਿਉਂਕਿ ਬੇਟੀਆਂ ਹੁੰਦੀਆਂ ਨੇ, ਧੀਆਂ ਹੁੰਦੀਆਂ ਨੇ, ਬੱਚੇ ਵੀ ਆਪਣੇ ਬਜ਼ੁਰਗਾਂ ਤੋਂ ਬੈਠ ਕੇ ਜ਼ਰੂਰ ਕੁਛ ਨਾ ਕੁਛ ਸਿੱਖੋ ਤਾਂ ਕਿ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ।
ਪਿਛਲੇ ਸਮੇਂ ਦਾ ਮੈਡਮ ਇੱਕ ਦੌਰ ਚੱਲਿਆ ਸੀਗਾ, ਨਸ਼ਿਆਂ ਦਾ ਦੌਰ ਚੱਲਦੀ ਪੰਜਾਬ ਦੇ ਵਿੱਚ, ਸਾਡੇ ਲੋਕ ਜਿਹੜੇ ਹੈਗੇ ਨੇ ਬਹੁਤ ਕਤਰਾਉਂਦੇ ਤੇ ਇਹੋ ਜਿਹੇ ਪ੍ਰੋਗਰਾਮਾਂ ਜਾਣ ਤੋਂ। ਹੁਣ ਸਰਕਾਰ ਵੱਲੋਂ ਨੱਥ ਪਾਈ ਗਈ ਨਸ਼ੇ ਨੂੰ, ਕਿਵੇਂ ਦਾ ਮਹਿਸੂਸ ਕਰੋਗੇ ਵੀ ਲੋਕ ਆਜ਼ਾਦ ਜਾਪਦੇ ਨੇ?
ਨਹੀਂ, ਆਪਾਂ ਧੰਨਵਾਦ ਕਰਦੇ ਹਾਂ ਆਪਣੀ ਇਸ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਨਸ਼ਿਆਂ ਨੂੰ ਰੋਕਣ ਦੇ ਲਈ ਬਹੁਤ ਵੱਡਾ ਬੀੜਾ ਚੁੱਕਿਆ। ਅਸੀਂ ਖੁਦ ਇਹਦੇ ਵਿੱਚ ਯੋਗਦਾਨ ਪਾ ਰਹੇ ਹਾਂ, MLA ਸਾਹਿਬ ਖੁਦ ਯੋਗਦਾਨ ਪਾ ਰਹੇ ਨੇ, ਕਿਉਂਕਿ ਮੈਨੂੰ ਲੱਗਦਾ ਮੇਰੇ ਕੋਲ 500 ਬੱਚਾ 10th ਤੋਂ ਲੈ ਕੇ ਪਲੱਸ 2 ਤੱਕ ਬੁਆਏਜ਼। ਮੈਂ ਇੱਕ ਵਾਰ ਕਹਿਣੀ ਹੁੰਦੀ ਆ ਵੀ ਪੁੱਤ ਬਾਂਹ ਖੜੀ ਕਰਕੇ ਬਹਿਸ ਕਰਿਆ ਕਰੋ ਵੀ ਸਾਡੇ ਸਾਰਿਆਂ ਦੇ ਵਿੱਚੋਂ ਇੱਕ ਵੀ ਬੱਚਾ ਕਦੇ ਨਸ਼ੇ ਨੂੰ ਹੱਥ ਵੀ ਨਹੀਂ ਲਾਉਂਦਾ, ਕਿਉਂਕਿ ਦਸਤਾਰਧਾਰੀ ਨੇ, ਪਾਠ ਕਰਦੇ ਨੇ।
ਮਤਲਬ ਬਹੁਤ ਵੱਡਾ ਯੋਗਦਾਨ ਹੈ ਇਹ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਨਸ਼ਿਆਂ ਤੋਂ ਘਟੇ ਨੇ।
ਕੀ ਪਹਿਲਾਂ ਦੀ ਤਰ੍ਹਾਂ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਸੱਭਿਆਚਾਰਕ ਸੱਥਾਂ ਲੱਗ ਜਾਂਦੇ, ਸੱਭਿਆਚਾਰਕ ਪ੍ਰੋਗਰਾਮ ਹੁੰਦੇ ਤੇ ਹਰ ਪਿੰਡ ਦੇ ਵਿੱਚ, ਉਹ ਬੰਦ ਹੋ ਗਏ ਸੀ ਪਿਛਲੇ ਸਮੇਂ ਦੌਰਾਨ, ਕੀ ਲੱਗਦਾ ਹੁਣ ਵੀ ਦੁਬਾਰੇ ਤੋਂ ਚਾਲੂ ਹੋਣਗੇ?
ਬਿਲਕੁਲ ਬਿਲਕੁਲ, ਜਦੋਂ ਇਦਾਂ ਦੀਆਂ ਪੰਚਾਇਤਾਂ ਆਉਂਦੀਆਂ ਨੇ, ਇਦਾਂ ਦੇ ਆਪਾਂ ਨੂੰ ਮੁੱਖ ਮੰਤਰੀ ਸਾਹਿਬ ਮਿਲੇ ਹੋਏ ਨੇ, ਕਿਉਂਕਿ ਰਲ ਮਿਲ ਕੇ ਜਦੋਂ ਸਾਰੇ ਹੰਭਲਾ ਮਾਰਨਗੇ, ਕਿਉਂਕਿ ਦੇਖੋ ਹੰਭਲਾ ਮਾਰਨ ਦੇ ਨਾਲ ਹੀ ਬਹੁਤ ਆਪਣਾ ਪੰਜਾਬ ਰੰਗਲਾ ਹੀ ਲੱਗਦਾ। ਕਿਉਂਕਿ ਮੈਨੂੰ ਤਾਂ ਲੱਗਦਾ ਮੈਨੂੰ ਡੇਢ ਮਹੀਨਾ ਹੋ ਗਿਆ ਕਦੇ ਕਿਤੇ ਕਦੇ ਕਿਤੇ ਜਾਣ, ਇਦਾਂ ਦੇ ਮੇਲਿਆਂ ਦੇ ਵਿੱਚ ਜਾਂਦੀ ਨੂੰ, ਕਿਉਂਕਿ ਵਾਕਈ ਇਹ ਜਿਹੜੇ ਮੇਲੇ ਨੇ ਦੁਬਾਰਾ ਸ਼ੁਰੂ ਹੋਏ ਨੇ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ।
ਹਾਂ, ਤੀਆਂ ਦੇ ਨਾਲ ਨਾਲ ਵਿਕਾਸ ਦੀ ਗੱਲ ਕਰੀਏ, ਪਿੰਡ ਦੇ ਵਿੱਚ ਕਾਫੀ ਕਮੀਆਂ ਨੇ, ਸਰਕਾਰ ਕੋਲ ਟਾਈਮ ਵੀ ਥੋੜਾ ਰਹਿ ਗਿਆ ਆਪ ਕੋਲੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਮੀਆਂ ਨੇ 1.5 ਸਾਲ ਦੇ ਵਿੱਚ ਪੂਰੀਆਂ ਹੋ ਜਾਣਗੀਆਂ ਪਿੰਡ ਦੀਆਂ?
ਬਿਲਕੁਲ ਬੇਟਾ ਬਿਲਕੁਲ। ਦੇਖੋ ਐਮਐਲਏ ਸਾਹਿਬ ਜੀ ਜਾਨ ਨਾਲ ਲੱਗੇ ਹੋਏ ਨੇ, ਉਹਨਾਂ ਦੇ ਨਾਲ ਸਾਡਾ ਸਾਰਾ ਪਰਿਵਾਰ ਸਾਥ ਦੇ ਰਿਹਾ। ਜਿੱਥੇ ਕਿਤੇ ਮੈਨੂੰ ਬੁਲਾਉਂਦੇ ਨੇ, ਜੇ ਮੈਂ ਕਿਤੇ ਹੋਰ ਜਾਂਦੀ ਹਾਂ ਤਾਂ ਸਾਡੇ ਵੱਡੇ ਵੀਰ ਜੀ ਸਾਥ ਦਿੰਦੇ ਨੇ ਤੇ ਪੰਚਾਇਤ ਪੂਰੀ ਖੜੀ ਆ ਜਦੋਂ ਮਰਜ਼ੀ, ਕਿਉਂਕਿ ਖੁੱਲਾ ਸਮਾਂ ਹੁੰਦਾ ਐਮਐਲਏ ਸਾਹਿਬ ਨੂੰ ਮਿਲਣ ਦਾ। ਜਿੱਥੇ ਜਿੱਥੇ ਕਮੀਆਂ ਨੇ, ਜਦੋਂ ਆ ਕੇ ਸਾਨੂੰ ਸਮੂਹ ਪੰਚਾਇਤ ਦੱਸਦੀ ਆ, ਤਾਂ ਮੈਨੂੰ ਲੱਗਦਾ ਜੀ ਜਾਨ ਦੇ ਨਾਲ ਹੀ ਅਸੀਂ ਰਲ ਕੇ ਕਹਿੰਦੇ ਆ ਵੀ ਆਪਾਂ ਕਮੀਆਂ ਦੂਰ ਕਰੀਏ।
ਅੱਜ ਸਵਾਣੀਆਂ ਦੇ ਪ੍ਰੋਗਰਾਮ ਦੇ ਵਿੱਚ ਆਇਓ, ਸਭ ਤੋਂ ਵੱਡੀ ਦਿੱਕਤ ਸਾਡੇ ਪਿੰਡ ਦੇ ਸਵਾਣੀਆਂ ਦੇ ਵੀ ਸਾਡੇ ਪਿੰਡ ਬੱਸ ਨਹੀਂ ਰੁਕਦੀ।
ਹਾਂ, ਇਹ ਮੈਨੂੰ ਨਾ, ਮੈਂ ਪਿਛਲੇ ਪਿੰਡ ਗਈ ਸੀ ਲਾਂਗੜੀਆਂ ਵੀ, ਮੈਨੂੰ ਅੱਜ ਪਤਾ ਲੱਗਿਆ, ਕਿਉਂਕਿ ਤੋਲੇਵਾਲ ਦੀ ਮੇਰੇ ਕੋਲ ਕੰਪਲੇਂਟ ਆਈ ਸੀ, ਪਰ ਮੈਂ ਪੀਆਰਟੀਸੀ ਦੇ ਜਿਹੜੇ ਚੇਅਰਮੈਨ ਸਾਹਿਬ ਨੇ ਉਹਨਾਂ ਨੂੰ ਕਹਿ ਕੇ ਉੱਥੇ ਬੱਸ ਰੁਕਵਾਉਣ ਲਾਈ ਆ। ਜੇ ਕੰਪਲੇਂਟ ਆਪਣੇ ਕੋਲੇ ਆਉਂਦੀ ਆ ਤਾਂ ਉਹਦੇ ਤੇ ਜ਼ਰੂਰ ਅਸੀਂ ਮਤਲਬ ਪਹਿਰਾ ਦਿੰਦੇ ਆ।
ਲੱਗਿਆ ਅੰਤ ਦੇ ਵਿੱਚ ਸਾਡਿਆਂ ਸਵਾਣੇ ਨੂੰ ਕੀ ਮੈਸੇਜ ਦਿਓਗੇ? ਪ੍ਰੋਗਰਾਮ ਚ ਆਇਓ, ਬੜੇ ਚਾਅ ਨਾਲ ਤੁਹਾਡੀ ਵੇਟ ਕਰਦੇ ਨੇ, ਬ੍ਰੈਡ ਪਕੌੜੇ ਖਾ ਕੇ ਰੱਜੇ ਖੜੇ ਨੇ, ਕੀ ਕਹੋਗੇ ਇਹਨਾਂ ਨੂੰ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰੀਆਂ ਇਸ ਪਿੰਡ ਦੀਆਂ ਸਤਿਕਾਰਯੋਗ ਮੇਰੀਆਂ ਬਜ਼ੁਰਗ ਮਾਤਾਵਾਂ ਦਾ, ਮੇਰੀਆਂ ਭੈਣਾਂ ਦਾ, ਮੇਰੇ ਬੱਚਿਆਂ ਦਾ, ਜਿਹੜੇ ਇੰਨੀ ਦੇਰ ਤੋਂ ਮੇਰੀ ਵੇਟ ਕਰ ਰਹੇ ਨੇ, ਕਿਉਂਕਿ ਮੈਂ ਮਾਫੀ ਮੰਗਦੀ ਹਾਂ ਵੀ ਮੈਂ ਲੇਟ ਹੋਈ ਹਾਂ, ਅੱਧਾ ਘੰਟਾ ਹੀ ਹੋਈ ਹਾਂ, ਮੈਂ 4:30 ਦਾ ਟਾਈਮ ਦਿੱਤਾ।
ਮੈਡਮ ਤਾਈਓ।